ਪਰਲੇ ਖੁੰਝਾ ਜੀ, ਪਰਲੇ ਖੁੰਝਾ।
ਆਹ ਦੇਖੋ ਬਾਈ ਮੀਂਹ ਦਾ ਨੁਕਸਾਨ। ਉਰੇ ਉਰੇ ਤੱਕ ਪਾਣੀ ਦੇ ਬਾਈ ਇਹਦੇ। ਆਹ ਹਜੇ ਵੀ ਬਹੁਤ ਖੜਾ ਗਾ।
ਇਹਦੇ ਐਂ ਕਰ, ਪਾਣੀ ਵਾਲਾ ਸਾਡੇ ਗਰੀਬ।
ਉਹ ਪਾਣੀ ਕਦੋਂ ਇੰਨਾ ਛੱਡੀ ਜਾਂਦਾ, ਜਦੋਂ ਮਿੱਟੀ ਪਾ ਦੇਣੇ।
ਬਸ ਹੁਣ ਥੱਲੇ ਨਹੀਂ ਜਾਂਦਾ ਪਾਣੀ।
ਹੈਂ, ਬੰਦ ਕਰ ਦੇ ਉਹਨੂੰ ਪਾਣੀ ਕੀ
ਪਾ ਲਾ ਦੇ।
ਬਾਣ ਵੀ ਨੀਵਾਂ ਆ ਪੈਣਾ।
ਹੈਂ?
ਲੈ ਵੀ ਦੇਖੋ ਹੜ੍ਹਾਂ ਦੀ ਮਾਰ।
ਬੋਰ ਵੀ ਦਿਖਾ ਦੇਣਾ।
ਆਹ ਦੇਖ ਲਓ, ਇੰਨਾ ਇੰਨਾ ਪਾਣੀ ਸੀਗਾ, ਜੀਰੀ ਦਾ ਪੱਤਾ ਹੀ ਨੰਗਾ ਸੀ ਥੋੜਾ ਥੋੜਾ। ਆਹ ਦੇਖ ਲਓ ਬਾਈ, ਬੋਰ ਦੇ ਮਿੱਟੀ ਲਾਈ ਜਾਂਦੇ ਆ, ਹਜੇ ਰੱਬ ਉੱਤੇ ਖੜਾ ਬਾਈ, ਬਹੁਤ ਔਖਾ। ਚਲੋ ਉਹ ਜਲੰਧਰ ਵਾਲਿਆਂ ਨੂੰ ਬਾਈ ਉਹ ਤੋਂ ਜ਼ਿਆਦਾ ਔਖਾ, ਕਿਉਂਕਿ ਜਦੋਂ ਉਧਰ ਬਾਈ ਡੈਮਾਂ ਕਰਕੇ ਫਲੱਡ ਗੇਟ ਖੋਲ ਦਿੰਦੇ ਨੇ। ਆਹ ਦੇਖ ਲਓ ਬਾਈ, ਇੱਧਰ ਬੋਰ ਖਿੱਚੀ ਜਾਂਦਾ ਪਾਣੀ ਬਾਈ ਥੋੜਾ ਥੋੜਾ।
ਉਹਦਾ ਗਲ ਮੈਂ ਵੱਢ ਕੇ ਪਾਇਆ ਮੇਰੇ।
ਤੇ ਇੱਧਰ ਬਾਈ ਥੋੜਾ ਜਿਹਾ ਨੀਵਾਂ ਹੋ ਗਿਆ ਸੀਗਾ ਬੋਰ,
ਚੱਕ ਲੈ ਭੱਜ, ਪੱਲੀ ਚੱਕ।
ਪੱਲੀ ਲਾ ਦਾਂਗੇ ਤੇ।
ਮਿੱਟੀ ਪਾ ਤੀ।
ਪੱਲੀ ਚੱਕ ਲੈ।
ਲੈ ਪ੍ਰੇਮ।
ਬਾਈ ਬਹੁਤ ਨੁਕਸਾਨ ਹੋ ਰਿਹਾ।
ਹਨਾ?
ਸਾਰੀ ਫਸਲ ਡੁੱਬੀ ਪਈ ਸੀ, ਹੁਣ ਨਿਕਲ ਗਿਆ ਪਾਣੀ, 4 ਦਿਨ ਹੋ ਗਏ।
ਹਨਾ?
ਕਿਵੇਂ?
ਆਪਾਂ ਤਾਂ ਚੱਲ ਝੱਲ ਲਾਂਗੇ ਯਾਰ, ਉਹ ਲੋਕਾਂ ਦਾ ਥੋੜਾ ਜਿਹਾ ਚਾਹੀਦਾ। ਆਪਾਂ ਤਾਂ ਚੱਲ ਪਾਣੀ ਪੂਣੀ ਕੱਢ ਲਾਂਗੇ ਬਾਈ, ਉਹ ਦਰਿਆ ਦੇ ਜਿਹੜੇ ਨੇੜੇ ਨੇ ਉਹਨਾਂ ਦੇ ਘਰ ਬਾਈ ਉਹ ਹੋ ਗਏ, ਉਹਨਾਂ ਦਾ ਔਖਾ।
ਘਰ-ਬਾਰ ਵੀ ਨਹੀਂ ਵੀ ਔਖਾ।
ਆਪਾਂ ਤਾਂ ਚੱਲ ਬਾਈ
ਨਵੀਂ ਨਵੀਂ ਕੋਠੀ ਜੀ ਪੈਂਦਾ।
ਝੱਲ ਲਾਂਗੇ।
ਆ ਵੀ ਉਰੇ 150 ਕਿੱਲੇ।
ਲਾੜਾਂ ਦੇ ਇੱਕ ਉਹਨਾਂ ਨੇ ਖੋਲ ਰੱਖਿਆ।
ਉਹਨਾਂ ਨੇ ਖੋਲ ਕੇ ਹਾਂ ਪੈਂਦਾ ਆਪਣੇ ਤੇਰੇ।
ਕਿਹੜਾ ਉਹ ਸਾਡੇ ਏਰੀਏ 'ਚ ਇੱਧਰ ਦੋ ਹੀ ਨੇ ਉੱਥੇ।
ਸਾਡੇ ਤਾਂ ਚਾਰ ਪੰਜ ਬੋਰ।
ਆ ਹੁਣ ਆਹ ਤਾਂ ਜੀਰੀ ਦੀਂਹਦੀ ਆ, ਪਹਿਲਾਂ ਦੀਂਹਦੀ ਵੀ ਨਹੀਂ ਦਿਖਣੀ।
ਹੈਂ?
ਹਜੇ ਸਾਡੇ ਫਿੱਟ ਨਹੀਂ ਕਰਿਆ ਸੀ।
ਫੁੱਟ ਉੱਤਰ ਗਿਆ ਤੂੰ।
ਇਹਦੇ ਪਾਣੀ ਦੇ ਇਹਦੇ ਤੱਕ।
ਹੂੰ।
ਅਸੀਂ ਦੇਖਦੇ ਹਾਂ ਮੂਹਰੇ ਸਿਆਲ ਚ ਤੈਨੂੰ।
ਤੇਰਾ ਬੋਰੇ ਚੱਲਦਾ ਉਹ?